ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਦਮਦਮਾ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਆਪਾਂ ਅੱਜ ਕਰਨੇ ਆ ਜੀ। ਇਤਿਹਾਸ ਹੈ ਜੀ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਦਮਦਮਾ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਜੀ ਆਪ ਸਭ ਸੰਗਤਾਂ ਕਰ ਰਹੇ ਹੋ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਗੁਰਦੁਆਰੇ ਦੀ ਸੇਵਾ ਸੰਭਾਲ ਕਰ ਰਹੀ ਹੈ ਜੀ। ਬਿਆਸ ਦਰਿਆ ਦੇ ਕੋਲ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਥੇ ਜੰਗ ਹੋਈ ਸੀਗੀ ਜੀ, ਤਿੰਨ ਦਿਨ ਲਗਾਤਾਰ ਜੰਗ ਚੱਲੀ ਹੈ ਤੇ ਮਹਾਰਾਜ ਨੇ ਇੱਥੇ ਮੁੜ ਕੇ ਕਮਰ ਕੱਸਾ ਆਪਣਾ ਖੋਲ੍ਹਿਆ ਸੀਗਾ ਜੀ। ਤਾਂ ਇਸ ਸਥਾਨਾਂ ਦੇ ਨਾਂ ਜਿਹੜੇ ਗੁਰਦੁਆਰਾ ਦਮਦਮਾ ਸਾਹਿਬ ਦੇ ਨਾਂ ਨਾਲ ਪ੍ਰਸਿੱਧ ਹੋਏ ਆ ਜੀ। ਬਹੁਤ ਚੜ੍ਹਦੀ ਕਲਾ ਨਾਲ ਸਥਾਨ ਜਿਹੜਾ ਬਣਿਆ ਹੋਇਆ ਜੀ ਇਹ ਗੁਰਦੁਆਰਾ ਸਾਹਿਬ ਜੀ। ਸੰਗਤਾਂ ਦੇ ਇਸ਼ਨਾਨ ਕਰਨ ਲਈ ਸਰੋਵਰ ਵੀ ਬਣਿਆ ਹੋਇਆ ਜੀ ਇਸ ਸਥਾਨ ਤੇ। ਗੁਰਦੁਆਰਾ ਦਮਦਮਾ ਸਾਹਿਬ ਜੀ ਬਹੁਤ ਸੋਹਣਾ ਗੁਰਦੁਆਰਾ ਜੀ। ਆਓ ਅੰਦਰ ਵੀ ਆਪਾਂ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ ਜੀ। ਹੁਕਮਨਾਮੇ ਜੀ ਅੱਜ ਦੇ।
ਬਹੁਤ ਸੋਹਣਾ ਦਰਬਾਰ ਜਿਹੜਾ ਬਣਿਆ ਹੋਇਆ ਜੀ। ਗੁਰਦੁਆਰਾ ਦਮਦਮਾ ਸਾਹਿਬ। ਦਰਬਾਰ ਜੀ ਦੇ ਅੰਦਰ ਆਪਾਂ ਦਰਸ਼ਨ ਕੀਤੇ ਆ ਜੀ ਗੁਰਦੁਆਰਾ ਸਾਹਿਬ ਜੀ ਦੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਿਰਾਜਮਾਨ ਨੇ ਜੀ ਗੁਰਦੁਆਰਾ ਸਾਹਿਬ ਦੇ ਅੰਦਰ। ਅੱਗੇ ਆਪਾਂ ਦਰਸ਼ਨ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਜੀ ਦੇ। ਨਾਲ ਹੀ ਇਸ ਸਥਾਨਾਂ ਤੇ ਗੁਰਦੁਆਰਾ ਬਾਬਾ ਜਾਨੀ ਸ਼ਾਹ ਜੀ ਦਾ ਗੁਰਦੁਆਰਾ ਸਥਾਨ ਆ ਜਿਹੜਾ ਬਣਿਆ ਹੋਇਆ ਜੀ। ਇਹਨਾਂ ਨੇ ਬੇਨਤੀ ਕੀਤੀ ਸੀਗੀ ਜੀ ਖਵਾਜਾ ਜੀ ਨੂੰ ਵੀ ਉਹ ਮਹਾਰਾਜ ਜੀ ਦੇ ਦਰਸ਼ਨ ਕਰਾਉਣ, ਤੇ ਫਿਰ ਮਹਾਰਾਜ ਜੀ ਦੇ ਦਰਸ਼ਨ ਕਰਾਏ ਸੀਗੇ ਜੀ, ਜਾਨੀ ਕੋ ਜਾਨੀ ਮਿਲਾ ਦਿਓ ਜੀ। ਤੇ ਇਹ ਇਤਿਹਾਸ ਆਪ ਜੀ ਸਰਵਣ ਕਰ ਲਿਓ ਜੀ। ਗੁਰਦੁਆਰਾ ਬਾਬਾ ਜਾਨੀ ਸ਼ਾਹ ਜੀ ਦੇ ਦਰਸ਼ਨ ਦਿਦਾਰੇ ਨਾਲ ਹੀ ਆਪਾਂ ਛੇਵੇਂ ਪਾਤਸ਼ਾਹ ਜੀ ਦੇ ਗੁਰਦੁਆਰੇ ਗੁਰਦੁਆਰਾ ਦਮਦਮਾ ਸਾਹਿਬ ਜੀ ਦੇ ਨਾਲ ਹੀ ਜਿਹੜਾ ਬਾਬਾ ਜੀ ਦਾ ਸਥਾਨ ਬਣਿਆ ਹੋਇਆ ਜੀ। ਇਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਸਥਾਨਾਂ ਦੀ ਜਿਹੜੀ ਸੇਵਾ ਸੰਭਾਲ ਕਰ ਰਹੀ ਹੈ ਜੀ। ਵਰਤਾਰਾ ਮਹਾਰਾਜ ਜੀ ਨੂੰ ਜਦੋਂ ਮਿਲੇ ਸੀਗੇ ਬਾਬਾ ਜਾਨੀ ਜੀ, ਉਹ ਇਹ ਤਸਵੀਰ ਹੈ ਜੀ। ਨਿਸ਼ਾਨ ਸਾਹਿਬ ਮਹਾਰਾਜ ਝੂਲਦੇ ਆ ਜੀ। ਆਓ ਦਰਬਾਰ ਦੇ ਅੰਦਰ ਵੀ ਦਰਸ਼ਨ ਕਰਦੇ ਹਾਂ ਆਪਾਂ। ਦਰਬਾਰ ਦੇ ਅੰਦਰ ਦੇ ਦਰਸ਼ਨ ਦਿਦਾਰੇ ਜੀ। ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ। ਹਾਂਜੀ, ਗੁਰਦੁਆਰਾ ਦਮਦਮਾ ਸਾਹਿਬ ਜੀ ਦੇ ਨਾਲ ਹੀ ਜਿਹੜਾ ਸਥਾਨ ਬਣਿਆ ਹੋਇਆ ਜੀ ਬਾਬਾ ਜਾਨੀ ਸ਼ਾਹ ਜੀ ਦਾ। ਇਤਿਹਾਸ ਆਪਾਂ ਜੀ ਜਿਹੜਾ ਨਾਲ ਹੀ ਸੰਗਤਾਂ ਸੰਖੇਪ ਨਾਲ ਸਰਵਣ ਕਰ ਲੈਣ ਜੀ। ਜਿਹੜਾ ਸੋ ਵੀਡੀਓ ਵੀ ਜ਼ਿਆਦਾ ਲੰਮੀ ਬਣ ਜਾਂਦੀ ਹੈ ਜੀ। ਸੋ ਇਹ ਸੀ ਅੱਜ ਜੀ ਜੀ ਦੇ ਦਰਸ਼ਨ ਦੀਦਾਰੇ। ਸੋ ਇੰਨੀਆਂ ਹਾਜ਼ਰੀਆਂ ਸੰਗਤਾਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।